ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫਿਰ ਤੁਹਾਡਾ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਸਿੱਧੂ ਮੂਸੇਵਾਲੇ ਦਾ ਦੌਰ ਚੱਲ ਰਿਹਾ ਹੈ। ਯਾਰ, ਕਹਿੰਦੇ ਨੇ ਜੋ ਦਿਲ ਦੇ ਚੰਗੇ ਹੁੰਦੇ ਆ, ਰੱਬ ਵੀ ਉਹਨਾਂ ਨੂੰ ਜਲਦੀ ਲੈ ਜਾਂਦਾ ਹੈ। ਐਵੇਂ ਦਾ ਸੀ ਸਿੱਧੂ ਮੂਸੇਵਾਲਾ, ਜੋ ਅੱਜ ਵੀ ਸੀਵਿਆਂ ਚੋਂ ਬੋਲਦਾ ਹੈ, ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ। ਅੱਜ ਵੀ ਉਸ ਦੇ ਗਾਣਿਆਂ ਦੀ ਵੇਟ ਹਰ ਇੱਕ ਨੂੰ ਰਹਿੰਦੀ ਆ, ਉਹਦੇ ਗਾਣੇ ਟ੍ਰੈਂਡਿੰਗ 'ਚ ਜਾਂਦੇ ਆ। ਹਰ ਇੱਕ ਗੱਲ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਬਿਨਾਂ ਦੇਰੀ ਕਰਦੇ ਚੱਲਦੇ ਹਾਂ ਅੱਜ ਦੀ ਇਸ ਖਾਸ ਖਬਰ ਤੇ। ਗੱਲ ਕਰੀਏ ਸਿੱਧੂ ਮੂਸੇਵਾਲੇ ਦੀ ਇੱਕ ਉਹ ਗੱਲ ਦੀ ਜੋ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੈ। ਇੱਕ ਇਹੋ ਜਿਹਾ ਸੱਚ ਜਦੋਂ ਸਿੱਧੂ ਮੂਸੇਵਾਲੇ ਦਾ ਦਿਲ ਟੁੱਟਿਆ ਸੀ। ਇੱਕ ਨਿੱਜੀ ਚੈਨਲ ਵੱਲੋਂ ਸਿੱਧੂ ਮੂਸੇਵਾਲੇ ਦੀ ਇੰਟਰਵਿਊ ਲਈ ਜਾਂਦੀ ਆ ਤੇ ਮੂਸੇਵਾਲੇ ਨੂੰ ਸਵਾਲ ਪੁੱਛਿਆ ਜਾਂਦਾ ਵੀ ਤੁਹਾਨੂੰ ਕਦੀ ਪਛਤਾਵਾ ਹੋਇਆ ਲਾਈਫ 'ਚ, ਕਦੀ ਤੁਹਾਡਾ ਦਿਲ ਟੁੱਟਿਆ? ਤਾਂ ਮੂਸੇਵਾਲਾ ਦੱਸਦਾ ਕਿ ਮੇਰੇ ਤਾਇਆ ਜੀ ਦਾ ਇੱਕ ਯਾਰ ਸੀ ਜਿਹਦੀ ਇੱਕ ਕੁੜੀ ਸੀ ਜਿਸ ਨੂੰ ਕੈਂਸਰ ਸੀ। ਤਾਂ ਮੈਨੂੰ ਤਾਇਆ ਜੀ ਹੋਰਾਂ ਨੇ ਦੱਸਿਆ, ਪਰ ਮੈਂ ਉਦੋਂ ਯੂਕੇ ਸੀ। ਫਿਰ ਜਦੋਂ ਮੈਂ ਪੰਜਾਬ ਆਇਆ ਤੇ ਮੈਂ ਕੁੜੀ ਦੀ ਹੈਲਪ ਕਰਨੀ ਚਾਹੀ। ਮੈਂ ਪੈਸੇ ਦੇਣ ਵਾਸਤੇ ਉਹਨੂੰ ਗਿਆ, ਪਰ ਕੁੜੀ ਦਾ ਪਿਓ ਮੈਨੂੰ 2-3 ਦਿਨ ਨਹੀਂ ਮਿਲਿਆ। ਫਿਰ ਜਦੋਂ ਮੈਂ ਤਾਏ ਨੂੰ ਪੁੱਛਿਆ ਵੀ ਤਾਇਆ, ਇਹ ਕੁੜੀ ਦਾ ਕਿੱਦਾਂ ਹੈ, ਤੇ ਤਾਇਆ ਕਹਿੰਦਾ ਉਹ ਤਾਂ ਮਰ ਗਈ। ਤਾਂ ਸਿੱਧੂ ਮੂਸੇਵਾਲਾ ਕਹਿੰਦਾ ਵੀ ਮੇਰਾ ਉਸ ਟਾਈਮ ਬਹੁਤ ਹੀ ਜ਼ਿਆਦਾ ਦਿਲ ਟੁੱਟਿਆ, ਮੈਨੂੰ ਨਹੀਂ ਸੀ ਪਤਾ ਵੀ ਉਹ ਕੁੜੀ ਨੂੰ ਇੰਨੀ ਜਲਦੀ ਕੁਝ ਹੋ ਜਾਵੇਗਾ। ਸੋ ਇਸੇ ਕਰਕੇ ਮੂਸੇਵਾਲਾ ਕੈਂਸਰ ਦਾ ਹਸਪੀਟਲ ਵੀ ਬਣਾਉਣਾ ਚਾਹੁੰਦਾ ਸੀ। ਸੋ ਯਾਰੋ, ਤੁਸੀਂ ਵੀ ਜਾਣਦੇ ਹੋ ਵੀ ਸਿੱਧੂ ਮੂਸੇਵਾਲਾ ਕਿੰਨਾ ਦਿਲਦਾਰ ਬੰਦਾ ਸੀ। ਲੋਕਾਂ ਦੇ ਦਿਲ ਤਾਂ ਕੁੜੀਆਂ ਪਿੱਛੇ ਟੁੱਟਦੇ ਆ, ਪਰ ਉਹਦਾ ਦਿਲ ਕਿਸੇ ਦਾ ਇਲਾਜ ਕਰਵਾਉਣ ਪਿੱਛੇ ਟੁੱਟਿਆ ਸੀ। ਸੋ ਤੁਸੀਂ ਸਿੱਧੂ ਮੂਸੇਵਾਲੇ ਦੀ ਇਸ ਪਿਆਰੀ ਜਿਹੀ ਯਾਦ ਨੂੰ, ਇਸ ਸੱਚ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਸੋ ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਨਾਲ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।